ਤੂੰ ਲੰਮੇ ਪੈ ਗਈ ਟੋਰ ਦੇਣਾ।
ਤੇ ਲੰਮੇ ਹੀ ਪੈਣਾ, ਹੋਰ ਮੈਂ ਕੀ ਕਰਨਾ, ਖੱਪ ਖਪਾ ਕੇ ਲੰਮੇ ਹੀ ਪੈਣਾ।
ਹਾਂ, ਹੁਣ ਤੇ ਨਾ ਵੀ ਗੱਲ ਕਰਦੇ ਸੀ ਬਾਅਦ ਚ ਮੁੜ ਕੇ।
ਆਪੇ ਰੌਲਾ ਪਾਉਣ ਡੇ। ਮੈਂ ਤੇ ਆਖਿਆ, ਮੈਂ ਕਿਹਾ ਮੰਮੀ ਮੈਂ ਜਾਨੀ, ਮੈਂ ਜਾ ਕੇ ਪੁੱਛ ਕੇ ਆਉਣੀ।
ਹਾਂ,
ਮੰਮੀ ਕਹਿੰਦੀ ਨਹੀਂ ਜਾਣਾ। ਮੰਮੀ ਗਈ, ਮੰਮੀ ਨੇ ਵਾਹਵਾ ਗੱਲਾਂ ਬਾਤਾਂ ਕਰਕੇ ਸੁੱਖ ਆਂਦੀ ਸਾਡਾ ਹਿੱਸਾ ਵੱਖਰਾ ਕਰ ਦਿਓ, ਅੱਡ ਕਰ ਦਿਓ। ਹੂੰ
ਕਰ ਦਿੰਦੇ ਸੀ ਸਾਡੇ, ਕੋਈ ਗੱਲ ਨੀ ਤੁਹਾਡਾ ਵੀ।
ਆਹੋ, ਨਹੀਂ ਤੇ ਤੁਸੀਂ ਏਦਾਂ ਭੱਜ ਗਏ ਸੀ ਜਿਵੇਂ ਮੈਂ ਨਹੀਂ ਆ ਵੀ ਤੁਸੀਂ ਪਤਾ ਕਿਹੜੇ ਬਦਮਾਸ਼ ਲੈ ਕੇ ਆਉਣੇ ਹੁੰਦੇ ਆ, ਪਤਾ ਤਾਂ ਸਾਨੂੰ ਆਪੇ ਨੂੰ।
ਹਾਂ, ਮੈਂ ਗਿਆ ਹੀ ਮੈਂ ਗਿਆ ਹੀ ਮੈਂ ਕਿਹਾ ਗਲ ਪਿਆ ਵਾ, ਇਹਨੂੰ ਮੈਂ ਦੱਸਣਾ ਆਣ ਕੇ। ਮੈਨੂੰ ਮੈਂ ਉਤਰਿਆ ਜਾਂਦਾ ਸੀ, ਸਾਥ ਲਾ ਕੇ ਗਿਆ ਤੇ ਮੈਂ ਜਾ ਕੇ ਤੇ ਮੈਂ ਗੱਲਬਾਤ ਕੀਤੀ ਮੁੰਡਿਆਂ ਦੇ ਨਾਲ। ਫਿਰ ਮੈਂ ਅਚਾਨਕ ਮੈਨੂੰ ਫੋਨ ਆ ਗਿਆ, ਮੈਂ ਕਿਹਾ ਚੱਲ, ਅਹ, ਤਾਏ ਜੀ ਨਾਲ ਗੱਲ ਕਰਨਾ ਇੱਕ ਵਾਰੀ। ਤੇ ਮੈਂ ਤਾਏ ਦਾ ਫੋਨ ਆ ਗਿਆ, ਤਾਏ ਨਾਲ ਗੱਲ ਕਰਨਾ। ਮੈਂ ਤਾਏ ਨੂੰ ਸਾਰੀ ਗੱਲ ਦੱਸੀ, ਉਹ ਨਾ ਬੜੇ ਗੁੱਸੇ, ਕੀ ਗੱਲ ਆ, ਮੈਨੂੰ ਗੱਲ ਦੱਸੀ ਸਾਰੀ। ਮੁੜ ਕੇ ਉਹ ਆਂਦਾ ਆਂਦਾ, ਫਿਰ ਵੀ ਸਿਆਣੇ ਬੰਦੇ ਦੀ ਸਿਆਣੀ ਗੱਲ ਹੁੰਦੀ ਆ, ਉਹਨੇ ਮੈਨੂੰ ਸਮਝਾਇਆ। ਉਹ ਆਂਦਾ ਆਂਦਾ ਵੀ ਜੇ ਇੱਕ ਸ਼ਦਾਈ ਘਰ ਦੇ ਵਿੱਚ ਹੋ ਜੇ ਨਾ ਤੇ ਦੂਜਾ ਬੰਦਾ ਸਿਆਣਾ ਰਹਿੰਦਾ ਫਿਰ ਵੀ ਜੇ ਲੜਾਈ ਵਧਾਓਗੇ ਤੇ ਵੱਧ ਜਾਣੀ ਆ, ਕੱਲ ਨੂੰ ਸਿਰ ਪਾਟਣਗੇ ਆਪਸ ਵਿੱਚ, ਕੋਈ ਗੱਲਬਾਤ ਵਧੂਗੀ ਤੁਹਾਡੀ, ਠੀਕ ਹੈ ਨਾ? ਤੇ ਤੁਸੀਂ ਏਦਾਂ ਨਾ ਕਰੋ ਮੇਰਾ ਪੁੱਤ, ਜਿਹੜੀ ਗੱਲ ਆ ਸਹਿਜ ਮਤੇ ਨਾਲ ਬਹਿ ਕੇ ਗੱਲ ਕਰੋ।
ਬਹਿ ਕੇ ਕਰਨੀ ਪੈਣੀ ਆ। ਵੇਖ, ਸੂਹ ਲੋਕਾਂ ਨੂੰ ਲੱਗ ਹੀ ਜਾਂਦੀ ਹੁੰਦੀ ਆ, ਜੋ ਮਰਜ਼ੀ ਹੋ ਜੇ, ਭਾਵੇਂ ਆਪਣੇ ਨਾਲ ਨਹੀਂ ਆ।
ਆਹੋ
ਹੁਣ ਆਪਾਂ ਸੱਚੇ ਤੇ ਬਣ ਜਾਂਗੇ ਉਹਨਾਂ ਨੂੰ ਬੋਲ ਕੇ ਕਿ ਸਾਡੇ ਨਾਲ ਨਹੀਂ ਕੁਛ ਹੈਗਾ, ਪਰ ਆਪਾਂ ਕੰਮ ਕੀਤਾ ਤੇ ਫੇਰ ਹੀ ਆ ਆਂਦੇ ਆ।
ਆਹੋ, ਤੇ ਫਿਰ ਮੇਰੇ ਵੀ ਦਿਮਾਗ 'ਚ ਗੱਲ ਆਈ ਵੀ ਚੱਲ ਕੋਈ ਗੱਲ ਨਹੀਂ, ਹੁਣ ਮੈਂ ਕੀਤਾ ਤੇ ਹੈਗਾ ਹੀ ਆ, ਤੇ ਪਰ ਹੁਣ ਜੇ ਮੈਂ ਨਜਾਇਜ਼ ਲੜਾਈ ਲੜੂੰਗਾ, ਨਜਾਇਜ਼ ਵਧੂਗਾ ਗੱਲ ਨੂੰ, ਤੇ ਮੁੜ ਕੇ ਗੱਲ ਜੇ ਗੱਲ ਕੱਲ ਨੂੰ ਗੱਲ ਆ ਜਾਂਦੀ ਵਿੱਚ ਬੰਦਿਆਂ ਦੇ ਵਿੱਚ ਗੱਲ ਆ ਜਾਂਦੀ ਤੇ ਫੇਰ ਫੇਰ ਮੁੜ ਕੇ
ਫੇਰ ਮੇਰੀ ਗੱਲ ਸੁਣੋ ਵੀ ਭਾਵੇਂ ਕੁਛ ਵੀ ਆ, ਜੇ ਆਖ ਦੇਣ ਤੇ ਤੁਸੀਂ ਕੋਈ ਚੀਜ਼ ਲਈ ਨਹੀਂ ਖਾਓ ਸਹੁੰ, ਤੇ ਫਿਰ ਲਈ ਦੀ ਸਹੁੰ ਖਾਓ ਤੇ ਫਿਰ ਝੂਠੀ ਆ ਸਹੁੰ।
ਉਹ ਫਿਰ ਤੇ ਹੈ ਹੀ ਆ, ਫਿਰ ਤੇ ਹੈ ਹੀ ਗੱਲ।
ਹੈਂ, ਬਾਕੀ ਸਾਰੀਆਂ ਗੱਲਾਂ ਦੀ ਇੱਕ ਗੱਲ ਵੀ ਜਿੱਥੇ ਚੰਗਿਆੜੀ ਲੱਗੀ ਹੋਵੇ ਨਾ ਤੇ ਧੂੰਆਂ ਤੇ ਨਿਕਲਦਾ ਹੀ ਨਿਕਲਦਾ। ਜੇ ਹੁਣ ਆਪਾਂ ਲਈ ਆ, ਗੱਲ ਕਰਦੇ ਆ, ਉੱਥੇ ਸ਼ਹਿਰ ਦੇ ਵਿੱਚ ਧੁੰਮ ਪੈ ਹੀ ਗਈ,
ਆਹ ਸ਼ਹਿਰ 'ਚ ਤੇ ਪੈ ਗਈ, ਸਾਰਿਆਂ ਨੂੰ ਪਤਾ ਲੱਗ ਜਾਣਾ ਹੁਣ ਆ ਗਿਆ।
ਪੈ ਹੀ ਗਈ ਲਾਗੇ ਪਾਸੇ ਰੁਪਿੰਦਰ ਦੇ ਸਾਰਿਆਂ ਨੂੰ।
ਇਹ ਹੈ ਵੀ ਹੈ ਵੀ ਕਿੰਨੀ ਕੁ ਦੂਰ ਸ਼ਹਿਰ ਹੈਗਾ ਵਾ, ਨੇੜੇ ਹੀ ਆ, ਸਾਰੇ ਪਿੰਡ ਦੇ ਬੰਦੇ ਵੀ ਸ਼ਹਿਰ ਜਾਂਦੇ ਰਹਿੰਦੇ ਆ, ਤੇ ਯਾਰ ਦੋਸਤ ਵੀ ਹੈਗੇ, ਸਾਰੇ ਹੈਗੇ ਸ਼ਹਿਰ।
ਹੈਂ, ਬੰਦਾ ਕੋਈ ਲਾਗੇ ਉਹ ਹੀ ਗੱਲ ਕਰਦਾ, ਹੁਣ ਕਿਸੇ ਨੂੰ ਕੀ ਪਤਾ।
ਆਹੋ,
ਤੇ ਇਹ ਗੱਲਾਂ ਜਿਹੜੀਆਂ ਇੱਥੇ ਦੀਆਂ ਇੱਥੇ ਠੱਪੀਆਂ ਰਹਿਣ ਦਿਓ ਤੇ ਜ਼ਿਆਦਾ ਕਲੇ ਨਾ ਵਧਾਓ, ਮੈਂ ਤੁਹਾਨੂੰ ਦੱਸ ਦਿੱਤਾ ਜੀ।
ਹੁਣ ਗਾੜੀ ਸਕੀਮ ਲਾ ਵੀ ਕਰ ਲੈ ਬੰਦੇ, ਕੀ ਕਰਨਾ ਆਪਾਂ ਹੁਣ।
ਕਾਹਦੀ ਸਕੀਮ ਲਾਵਾਂ ਹੁਣ ਗਾੜੀ, ਮੈਨੂੰ ਦੱਸੋ ਤੇ।
ਹਾਂ,
ਮੈਨੂੰ ਤਾਂ ਕੋਈ ਗੱਲ ਨਹੀਂ ਆਉਂਦੀ। ਮੈਂ ਤੇ ਉਹ ਗੱਲ ਵੀ ਜਿਵੇਂ ਝੂਠਾ ਬੰਦਾ ਲੜਦਾ, ਮੈਂ ਤੇ ਏਦਾਂ ਹੀ ਖਿਝ ਖਿਝ ਡਈ ਪੈਣ ਮੰਮੀ ਦੇ ਗਾੜੀ, ਬੜਾ ਸੱਚੀ ਬਣ ਡਈ ਆ, ਤੇ ਮੈਨੂੰ ਤਾਂ ਕੋਈ ਗੱਲ ਨਹੀਂ ਆਉਂਦੀ ਵੀ ਗਾਂਹ ਗੱਲ ਕੀ ਕਰਨੀ।
ਤੇ ਪੈਲੀ ਵਾਲਾ ਮਸਲਾ ਜੱਬ ਲੱਭਦੀ ਵੜਦੀ ਹੈ ਫਿਰ
ਕਾਹਦਾ?
ਪੈਲੀ ਵਾਲਾ ਕੁਝ ਕਰ ਲਾਈਏ।
ਪੈਲੀ ਵਾਲਾ ਤੂੰ ਰਮਾਨ ਕਰ, ਜੇ ਬਹੁਤੇ ਤਾਂ ਤਾਂ ਜਾਣਗੇ ਨਾ ਤੇ ਕੋਈ ਨਹੀਂ, ਫਿਰ ਪੈਲੀ ਦੇ ਵੀ ਸਾਈਨ ਕਰਾਉਣੇ ਜਾਣਦੇ। ਏਦਾਂ ਦੇ ਏਦਾਂ ਹੀ ਸਹੀ।
ਨਹੀਂ, ਜਿੱਦਾਂ ਹੁਣ ਵਿਗੜ ਗਈ ਗੱਲ, ਵਿਗੜ ਗਈ ਹੈ ਨਾ, ਇਹਨਾਂ ਨੇ ਹੁਣ ਧਿਆਨ ਰੱਖਣਾ।
ਉਹ ਅਜੇ ਨਹੀਂ ਮਾਤਾ ਉਹਨੂੰ ਛੋਹਣ ਦਿੰਦੀ ਆ ਮਾਤਾ, ਤੁਸੀਂ ਕਿੱਥੇ ਫਿਰਦੇ ਜੇ?
ਨਹੀਂ, ਮਾਤਾ ਨਹੀਂ ਛੋਹਣ ਦਿੰਦੀ, ਮਾਤਾ ਨੂੰ ਕੱਲ ਨੂੰ ਗੱਲ ਕੋਈ ਆਣ ਕੇ ਕੋਈ ਦੱਸ ਦੇ, ਕੋਈ ਵਿਗਾੜ ਦੇ, ਕੋਈ ਸਮਝ ਦੇ, ਕੋਈ ਇਹੋ ਹੀ ਲੈ ਜੇ ਵੀ ਚੱਲ ਤੈਨੂੰ ਦਿਖਾ ਕੇ ਲਿਆਵਾਂ, ਚੱਲ ਤੈਨੂੰ ਮਾਂ ਤੈਨੂੰ ਜ਼ਬਰਦਸਤੀ ਲੈ ਜੇ ਵੀ ਦਿਖਾ ਕੇ ਲਿਆਵਾਂ ਤੈਨੂੰ ਮੈਂ। ਫੇਰ ਮਾਤਾ ਦਾ ਕੋਈ ਪਤਾ ਵਾ ਕਿਹੜੇ ਟਾਈਮ ਤੇ ਕਿੱਧਰ ਵਿਗੜ ਜੇ।
ਜਦੋਂ ਕੋਈ ਗੱਲ ਟਾਈਮ ਤੇ ਆ ਜੂ ਨਾ, ਵੇਖੀ ਜਾਊ। ਬਾਕੀ ਮੈਨੂੰ ਠੰਡੇ ਦਿਮਾਗ ਨਾਲ ਨਾ ਸੋਚਣ ਦੇ ਵੀ ਕੀ ਕਰਨਾ ਤੇ ਕਿੱਦਾਂ ਹੋਣਾ, ਮੈਂ ਆਪੇ ਦੱਸ ਦੂੰ ਤੁਹਾਨੂੰ। ਮੈਨੂੰ ਇੱਕ ਵਾਰੀ ਨਾ ਸੋਚ ਲੈਣ ਦੇ ਵੀ ਮੈਂ ਕੀ ਕਰ ਆ। ਮੈਨੂੰ ਥੋੜਾ ਜਿਹਾ ਮੇਰਾ ਪਾਰਾ ਜਿਹੜਾ ਹਾਈ ਹੋਇਆ ਠੰਡਾ ਹੋ ਲੈਣ ਦੇ, ਕਿਉਂ ਇਹਨਾਂ ਨੇ ਮੈਨੂੰ ਖਪਾਇਆ ਹੈ ਬਹੁਤ ਜ਼ਿਆਦਾ। ਰਿਲੈਕਸ ਹੋ ਲੈਣ ਦਿਓ ਮੈਨੂੰ, ਫਿਰ ਮੈਂ ਤੁਹਾਨੂੰ ਦੱਸੂ ਵੀ ਕੀ ਬਣਦਾ ਤੇ ਕੀ ਹੋਣਾ।
ਚੱਲ ਕੋਈ ਗੱਲ ਨੀ।
ਆਹੋ
ਹਾਂ, ਉਹ ਵੇਹਨੇ ਆ, ਜੁਗਾੜਮੈਂਟ ਕਰਦੇ ਆ ਕੋਈ ਨਾ ਤੇ ਕੋਈ ਨਾ ਕੋਈ ਲਿਆਓ, ਕੋਈ ਦੁਕਾਨਾਂ ਪੈ ਗਈਆਂ, ਕੋਈ ਰੋਟੀ ਪਾਣੀ ਦਾ ਕੋਈ ਇੰਤਜ਼ਾਮ ਹੈ ਕਿ ਨਹੀਂ ਹੈਗਾ ਕੋਈ?
ਠੀਕ।
ਸਵੇਰ ਦਾ ਬੰਦਾ ਤੇ ਭੈਣ ਲੜ ਪੜ ਕੇ ਘਰੋਂ ਨਿਕਲਿਆ ਬਾਹਰ ਤੇ ਤੁਸੀਂ ਤੇ ਮੁੜ ਕੇ ਪੁੱਛਿਆ ਵੀ ਨਹੀਂ ਵੀ ਕੋਈ ਹੈਗਾ ਬੰਦਾ ਕਿ ਨਹੀਂ ਹੈ, ਕਿੱਧਰ ਗਿਆ।
ਪੁੱਛਣਾ ਪੱਛਣਾ ਕੀ ਆ, ਚਿੰਤਾ ਜਿਹੜੀ ਪੈ ਜਾਂਦੀ ਉਹ ਪੈ ਜਾਂਦੀ, ਹੋਰ ਕੀ।
ਹਾਂ, ਤੈਨੂੰ ਤੇ ਪਤਾ ਹੀ ਹੋਣਾ ਵਾ ਵੀ ਕੋਈ ਗੱਲ ਨਹੀਂ ਮੁੜ ਹੀ ਆਉਣਾ ਉਹਨੇ, ਅਸੀਂ ਤਾਂ ਤੂੰ ਮਗਰ ਫੋਨ ਨਹੀਂ ਕਰਕੇ ਪੁੱਛਿਆ।
ਫੋਨ ਮੇਰਾ ਲੱਗਾ ਨਹੀਂਗਾ, ਮੈਂ ਇਹ ਤੇ ਪਤਾ ਮੋੜ ਆਉਣਾ, ਪਰ ਮੈਂ ਇਹ ਪੁੱਛਣ ਡਈ ਹਾਂ, ਫੋਨ ਕਰਕੇ ਪੁੱਛਾਂ ਵੀ ਗਏ ਕਿੱਥੇ ਜੇ?
ਜਾਣਾ ਕਿੱਥੇ
ਨਾਲੇ ਚੋਰ ਤੇ ਨਾਲੇ ਚਤਰ, ਜੇ ਕੋਈ ਬਾਹਰ ਦਾ ਆਖੇ ਸਾਨੂੰ ਮਿਰਚਾਂ ਲੱਗਣੀਆਂ ਤੇ ਤੁਸੀਂ ਬਾਹਰ ਨੂੰ ਕੱਲ ਹੀ ਭੱਜ ਗਏ।
ਆ? ਤੇ ਰੌਲਾ ਤੇ ਰੌਲਾ ਤੇ ਪਾਉਣਾ ਹੀ ਆ ਬਾਹਰ, ਮੈਂ ਭੱਜਾਂ, ਮੈਂ ਰੌਲਾ ਤੇ ਪਾਉਣਾ ਹੀ ਆ ਹੁਣ ਬੰਦੇ ਨੇ, ਆਦਮੀ ਨੂੰ ਡਰ ਤੇ ਹੋਊਗਾ। ਹਾਂ ਹਾਂ।
ਆਹੋ ਡਰ ਹੋਊਗਾ, ਡਰ ਉਹਨਾਂ ਦੇ ਮੈਂ ਹੀ ਹਟਾ ਲੂੰਗੀ, ਤੁਸੀਂ ਨਾ ਇਹੋ ਜਿਹੇ ਕੰਮ ਕਰਿਆ ਕਰੋ।
ਅੱਛਾ।
ਇੱਕ ਤੇ ਆਹ ਨੀ ਮੁੰਡੇ ਦਾ ਪਤਾ ਲੱਗਦਾ, ਵਿੱਚੇ ਵਿੱਚ ਖਲਾਰਾ ਬਸ ਪਾਇਆ ਹੁੰਦਾ।
ਮੁੜ ਕੇ ਕਹਿਣਾ ਜੀ ਆਪਾਂ ਸਹੁੰਆਂ ਖਾ ਲੈਨੇ ਆਂ, ਆਪਾਂ ਤੇ ਕੁਛ ਕਰਦੇ ਹੀ ਨਹੀਂ, ਆਪਾਂ ਤੇ ਸੱਚੇ ਹੀ ਬੜੇ ਆ, ਹਨਾ?
ਤੇ ਸੱਚੇ ਹੀ ਆ, ਅਸੀਂ ਝੂਠੇ ਕਾਹਦੇ ਆ? ਕੀ ਝੂਠ ਤੇਰੇ ਨਾਲ ਮਾਰ?
ਹਾਂ, ਨਿਆਣੇ ਦੇ ਬਾਜੀਆਂ ਨੂੰ ਝਾੜੂ ਮਾਰਨ ਡੇ, ਸ਼ਰਮ ਤੇ ਨਹੀਂ ਆਉਂਦੀ ਹੋਣੀ ਤੁਹਾਨੂੰ? ਨਿਆਣੇ ਨਾਲ ਵੀ ਵਿਤਕਰੇ ਕਰਨ ਡੇ ਜੇ ਤੁਸੀਂ।
ਨਹੀਂ, ਮੈਨੂੰ ਸ਼ਰਮ ਤੇ ਗਣਾ ਦਿੱਤੀ, ਆਪ ਨੀ ਤੈਨੂੰ ਸ਼ਰਮ ਆਉਂਦੀ ਵੀ ਮੈਂ ਬਾਜ਼ੀਆਂ ਚੁੱਕ ਕੇ ਰੱਖਾਂ, ਪੈਰਾਂ 'ਚ ਰਿੜਦੀਆਂ ਫਿਰਦੀਆਂ, ਜੇ ਮੈਂ ਝਾੜੂ ਮਾਰਦਾ ਤਾਂ ਜ਼ਿਆਦੀ ਪੀੜ ਹੋਣ ਡਈ ਆ।
ਤੇ ਉਹਦੇ ਨਿਆਣਾ ਉਹਨੇ ਖੇਡਣਾ ਕਿੱਥੋਂ ਕਿੱਥੋਂ ਮੈਂ ਇਕੱਠੀਆਂ ਕਰਦੀ ਫਿਰਾਂ ਮੁੜ ਕੇ।
ਅੱਛਾ, ਤੇ ਸਾਰੇ ਘਰ 'ਚ ਬਾਜ਼ੀਆਂ ਦਾ ਛਾਣਾ ਦੇ ਤੇ ਉਹ ਗੇਟ ਤੱਕ ਵੇਖ ਕੱਲੀ ਕੱਲੀ ਚੀਜ਼ ਪਈ।
ਤੇ ਫਿਰ ਕੀ ਆ, ਨਿਆਣੇ ਦਾ ਘਰ ਇੱਥੇ ਹੀ ਪਤਾ ਲੱਗਦਾ ਵੀ ਨਿਆਣਿਆਂ ਵਾਲਾ ਘਰ, ਹੋਰ ਸਿਆਣਿਆਂ ਨੇ ਬਾਜੀਆਂ ਖਿਲਾਰਨੀਆਂ ਵਾ।
ਨੀ ਨਿਆਣੇ ਸਾਂਭੇ ਵੀ ਜਾਂਦੇ ਆ, ਉੱਥੇ ਬੈੱਡ ਤੇ ਦੇ ਸਾਨੂੰ ਬਾਜ਼ੀਆਂ ਤੇ ਬੈੱਡ ਤੇ ਖੇਡੇ, ਉੱਥੇ ਖਲਾਰਾ ਰਵੇ। ਤੂੰ ਕੀ ਸਾਰੀ ਦਿਹਾੜੀ ਉਂਤਰਾ ਪਾ ਹਟਦੀ ਆ?
ਆਹੋ, ਆਪਣਾ ਸਾਹਮਣੇ ਕੋਲ ਹੋਸਟਲ ਚੋਂ ਕੱਢਿਆ ਵਾ।
ਕੱਢਿਆ ਨਹੀਂਗਾ, ਤੇਰੇ ਵਾਂਗੂ ਇੱਥੇ ਗਵਾਰ ਨਹੀਂ ਬਣਾਉਣ ਡਈ, ਕਦੀ ਫੋਨ ਦੇ ਤੇ ਕਦੀ ਬਾਜ਼ੀਆਂ ਨਾਲ ਗਲੀ 'ਚ ਖੇਡਣ ਦੇ, ਮੇਰਾ ਪੜਦਾ ਵਾ।
ਹਾਂ, ਜਿਹੜੇ ਬਾਅਦ ਤਾਰੇ ਵਿਖਾਉਂਦੇ ਹੁੰਦੇ ਇਹੋ ਜਿਹੇ।
ਆਹੋ,
ਜੇ ਤੁਸੀਂ ਹੇਰਾ ਫੇਰੀਆਂ ਕਰਨ ਡੇ ਜੇ ਤੇ ਉਹਨੇ ਵੀ ਤੁਹਾਡੇ ਤੋਂ ਇਹੀ ਕੁਛ ਸਿੱਖਣਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਫੇਰ ਕੀ ਹੋਇਆ? ਓਦਾਂ ਤਾਰੇ ਦੀਦੇ ਨਹੀਂਗੇ ਤਾਂ ਕੀ ਹੋਇਆ?
ਉਹਦਾ ਮੰਨਦੇ ਨਾ ਤੁਸੀਂ ਵੀ ਹੇਰੀਆਂ ਫਿਰ ਹੇਰਾ ਫੇਰੀ ਕਰਨ ਡੇ ਜੇ।
ਅਸੀਂ ਨਹੀਂ ਕਰਦੇ ਹੇਰਾ ਫੇਰੀਆਂ, ਇਹੜੀ ਤੇਰੇ ਦਿਮਾਗ ਦੀ ਸੋਚ ਹੈ ਨਾ, ਆਪਣੇ ਦਿਮਾਗ 'ਚ ਰੱਖ।
ਓਦਾਂ ਜਦੋਂ ਬੰਦੇ ਨੂੰ ਸੱਚ ਪਤਾ ਹੋਵੇ ਹਨਾ ਦੀਦੀ, ਤੇ ਦੂਜਾ ਬੰਦਾ ਝੂਠ ਬੋਲੀ ਜਾਵੇ ਤੇ ਕਿੰਨਾ ਵਧੀਆ ਜਿਹਾ ਲੱਗਦਾ ਨਾ ਸੁਣਨ 'ਚ।
ਨਹੀਂ ਤੂੰ ਕਹਿਣਾ ਕੀ ਚਾਹੁੰਦੀ ਆ? ਤੂੰ ਹਟਦੀ ਕਿ ਨਹੀਂ ਹਟਦੀ ਇਸ ਗੱਲ ਤੋਂ? ਤੇਰਾ ਮੂੰਹ ਮੈਨੂੰ ਬੰਦ ਕਰਨਾ ਹੀ ਪੈਣਾ ਦੂਜੀ ਤਰੀਕੇ ਨਾਲ।
ਤਰੀਕੇ ਮੈਨੂੰ ਵੀ ਬਥੇਰੇ ਆਉਂਦੇ ਫਿਰ।
ਤੈਨੂੰ ਜ਼ਿਆਦਾ ਨਹੀਂ ਕੁਛ ਆਉਂਦੇ, ਉਦੋਂ ਦੇ ਆਪਾਂ ਚੁੱਪ ਆ, ਇਹਦਾ ਇਹ ਮਤਲਬ ਨਹੀਂ ਵੀ ਤੁਸੀਂ ਜੋ ਮੂੰਹ ਆਇਆ ਤੇ ਉਹੀ ਬੋਲੋਗੇ।
ਨਾ ਚਲਾਕ ਬੰਦਾ ਦੀਦੀ ਇੰਨਾ ਵੀ ਨਹੀਂ ਹੋਣਾ ਚਾਹੀਦਾ ਵੀ ਹਨਾ ਪੈਰਾਂ ਤੇ ਬੰਦਾ ਪਾਣੀ ਨਾ ਪੈਣ ਦੇਵੇ।
ਵਾਹ ਨੀ, ਤੇਰੇ ਤੋਂ ਜ਼ਿਆਦਾ ਚਲਾਕ ਕੌਣ ਹੋ ਸਕਦਾ? ਕੋਈ ਵੀ ਨਹੀਂ, ਜਿੰਨੀ ਤੂੰ ਚਲਾਕ ਆ।
ਮਾੜਾ ਜਿਹਾ ਝਾਤੀ ਮਾਰੋ ਆਪਣੇ ਵੱਲ ਵੀ ਦੋਵਾਂ ਚ ਸਾਡੇ ਚ ਜ਼ਿਆਦਾ ਚਲਾਕ ਕੌਣ ਆ।
ਅੱਛਾ, ਤੂੰ ਹੀ ਝਾਤੀ ਮਾਰ ਲਾ, ਤੈਨੂੰ ਝਾਤੀ ਮਾਰਨੀ ਨਹੀਂ ਆਉਂਦੀ?
ਚੱਲ ਵਧੀਆ ਵਾ, ਇੱਕ ਕੋਲੋਂ ਚੋਰੀ ਵੀ ਕਰ ਲਓ, ਦੂਜਾ ਮੰਨੋ ਵੀ ਨਾ।
ਨੀ ਕਾਹਦੀਆਂ ਚੋਰੀਆਂ ਕੀਤੀਆਂ? ਤੂੰ ਹਟਦੀ ਨਹੀਂ ਉਹ ਗੱਲ ਤੋਂ।
ਆ ਵੀ ਕੰਮ ਵਧੀਆ ਵਾ, ਇਧਰੋਂ ਝਾੜੂ ਮਾਰ ਕੇ ਕੂੜਾ ਉਧਰ ਕਰ ਦੋ ਤੇ ਮੁੜ ਕੇ ਮੈਂ ਲੜ ਪਾਂ ਤੇ ਮੁੜ ਕੇ ਮੇਰੇ ਸਿਰ ਸਵਾਹ ਪਾ ਦੋ ਮੰਮੀ ਨਾਲ ਰਲ ਕੇ ਵੀ ਮੰਮੀ ਬੋਲਦੀ ਤੇ ਨਿੱਕੀ ਐ, ਨਿੱਕੀ ਦੀ ਜ਼ਬਾਨ ਐਡੀ ਹਨਾ।
ਤੇਰੇ ਨਾਲੋਂ ਵੱਧ ਚਲਾਕ ਕੌਣ ਹੋ ਸਕਦਾ? ਤੈਨੂੰ ਤਾਂ ਸਾਰੇ ਹੀ ਪਤੇ ਆ ਵੀ ਮੈਂ ਆ ਨਾ ਬੋਲਾਂ ਤੇ ਆ ਨਾ ਬੋਲਾਂ ਤੇ ਏਡੀ ਜ਼ਬਾਨ ਦੱਸਦੀ ਆ ਤੇ ਏਡੀ ਦੱਸਦੀ ਆ ਵੀ ਮੇਰੀ ਮੁੜ ਕੇ ਆਖਣਾ ਵਾ।
ਹੁਣ ਕੀ ਹੋ ਗਿਆ ਵਾ?
ਆ ਗਿਆ ਤੁਹਾਡਾ ਸਪੋਰਟਰ, ਹੁਣ ਤੇ ਮੈਨੂੰ
ਕੀ ਹੋਇਆ ਗੁਰਮੀਤ ਹੁਣ?
ਮੰਮੀ, ਇਹਦੀ ਜ਼ਬਾਨ ਨੂੰ ਲਗਾਮ ਹੈ ਹੀ ਨਹੀਂ ਬਿਲਕੁਲ।
ਬੋਲਣ ਹੀ ਨਹੀਂ ਦੇਣਾ ਕਿਸੇ ਨੇ।
ਜਿੰਨੂੰ ਕਿੰਨੂੰ ਸਿੱਧੀ ਆਉਂਦੀ ਆ, ਉਸੇ ਗੱਲ ਤੋਂ ਨਹੀਂ ਹਟਣ ਡਈ, ਉਸੇ ਤੋਂ ਨਹੀਂ ਹਟਣ ਡਈ।
ਤੈਨੂੰ ਕੀ ਗੱਲ ਆ ਨੀ?
ਤੁਸੀਂ ਬੇਈਮਾਨੀਆਂ ਕਰ ਲੈਨੇ ਨਾ, ਤੁਸੀਂ ਏਦਾਂ ਕਰ ਲੈਨੇ ਨਾ।
ਤੇ ਸੱਚ ਹੀ ਦੱਸਣ ਡਈ ਮੰਮੀ, ਮੈਂ ਝੂਠ ਬੋਲਣ ਡਈ ਹੁਣ?
ਤੇਰਾ ਸਾਰਾ ਕੁਝ ਸੱਚ ਹੀ ਹੁੰਦਾ, ਝੂਠ ਤੇ ਅਸੀਂ ਬੋਲਦੇ ਆ।
ਮੈਂ ਤੇ ਕਿਹਾ ਸੀ ਹੁਣ ਮੈਨੂੰ ਮੌਕਾ ਹੀ ਨਹੀਂ ਮਿਲਣਾ, ਹੁਣ ਦੋ ਜਣੀਆਂ ਇਕੱਠੀਆਂ ਜੋ ਹੋ ਗਈਆਂ, ਹੁਣ ਤੇ ਮੈਂ ਦੱਬੀ ਜਾਣਾ ਵਾ।
ਦੱਬੀ ਕਿਉਂ ਜਾਣਾ?
ਦੱਬੀ ਤੈਨੂੰ ਦੱਬਿਆ ਨਾ ਥੱਲੇ, ਦੱਬਿਆ ਕਿੱਥੋਂ ਆ?
ਵੇਖ ਲਾ।
ਤੇਰੀ ਤੇ ਜ਼ਬਾਨ ਵਧਣ ਡਈ ਆ ਤੇ ਘਟਣ ਤੇ ਨਹੀਂ ਡਈ।
ਨਹੀਂ, ਵੇਖ ਲਾ।
ਮੈਨੂੰ ਕੀ ਲੋੜ ਪਈ, ਹੁਣ ਤੇ ਮੈਂ ਤਮਾਸ਼ਾ ਵੇਖਣ ਡਈ ਆ ਘਰ 'ਚ।
ਤੂੰ ਤੇ ਤੂੰ ਤੇ ਕਿਸੇ ਨੂੰ ਵਾਰੇ ਹੀ ਨਹੀਂ ਆਉਣ ਦਿੰਦੀ ਤੇ ਦੋ ਜਣੀਆਂ ਅਸੀਂ ਤੇਰੇ ਸਾਹਮਣੇ ਕੀ ਆ?
ਨਹੀਂ ਤੇਰਾ ਕਹਿਣ ਦਾ ਕੀ ਮਤਲਬ ਅਸੀਂ ਤਮਾਸ਼ਾ ਲਾਉਂਦੇ, ਤੂੰ ਤਮਾਸ਼ਾ ਨਹੀਂ ਲਾਉਂਦੀ? ਤਮਾਸ਼ਾ ਹੀ ਵਜ੍ਹਾ ਹੀ ਤੂੰ ਤਮਾਸ਼ੇ ਦੀ।
ਤੇ ਜੇ ਮੈਂ ਕਹਦਾ ਵੀ ਤੁਸੀਂ ਦੋਵੇਂ ਵਜ੍ਹਾ ਜੇ ਤਾਂ ਤਮਾਸ਼ੇ ਦੇ ਤੇ ਫਿਰ
ਨਿੱਕੀ ਨਿੱਕੀ ਗੱਲੋਂ ਲੜਾਈ ਕਰਦੀ ਰਹਿੰਦੀ, ਨਿੱਕੀ ਨਿੱਕੀ ਗੱਲੋਂ ਲੜਾਈ ਕਰਦੀ ਰਹਿੰਦੀ ਆ।
ਬੋਲ ਬੋਲਦੀ ਕਿੱਥੋਂ ਬੋਲਦੀ ਕਿੱਥੋਂ ਬੋਲਦੀ ਕਿੱਥੋਂ ਆ?
ਅੱਜ ਤੇ ਤੁਸੀਂ ਹੱਥ ਚੁੱਕਦਾ ਨਾ।
ਗੁਰਮੀਤ ਚੱਲ ਜਾ ਮੇਰਾ ਪੁੱਤ ਅੰਦਰ, ਇਹਨੇ ਨਾ
ਮੰਮੀ ਐਸੇ ਵਾਹ
ਨਹੀਂ, ਉਹਨੇ ਮੈਂ
ਇਹਨਾਂ ਮੱਥਾ ਲਾਉਣਾ
ਚੁੱਕੀ ਆ।
ਤੁਹਾਡੇ ਸਾਹਮਣੇ ਮੇਰੇ ਹੱਥ ਚੁੱਕਿਆ ਤਾਂ ਵੀ ਚਲ ਜਾ ਪੁੱਤ, ਉਹਨੂੰ ਕੋਈ ਕਹਿ ਨਹੀਂ ਸਕਦੇ ਤੁਸੀਂ?
ਨਾ।
ਮੈਨੂੰ ਹੱਥ ਲਾਇਆ ਤੇ ਖਬਰਦਾਰ,
ਕਹਿ ਨਹੀਂ ਸਕਦੇ ਮੈਂ ਕੀ ਕਵਾਂ, ਇਸ ਕਲੇਸ਼ ਤੋਂ ਮੈਂ ਤੰਗ ਆ ਗਈ ਆ।
ਤੇ ਗਾਂਹ ਤਾਂ ਮੈਨੂੰ ਵੀ ਨਹੀਂ ਲਾਉਣਾ, ਮੈਂ ਦੱਸਤਾ ਜੇ।
ਪਛਾਂ ਹੋ ਕੇ ਖਲੋ ਜਾ, ਤੈਨੂੰ ਮੈਂ ਦੱਸਿਆ।
ਤੁਸੀਂ ਵੀ ਪਛਾਣ ਰਹੋ ਮੇਰੇ ਤੋਂ।
ਨਹੀਂ ਜ਼ਬਾਨ ਨਾਲ ਲੜਾਓ ਉਧਰ, ਚੱਲ ਗੁਰਮੀਤ ਅੰਦਰ।
ਮੰਮੀ ਤੁਸੀਂ ਵੀ ਚੱਲ ਜਾਓ ਇੱਥੋਂ। ਹਾਂ
ਕਿਉਂ ਜਾਵਾਂ ਮੰਮੀ? ਇਹਦੀ ਜ਼ਬਾਨ ਦਿਨ ਭਰ ਦਿਨ ਵੱਧਦੀ ਜਾਂਦੀ ਆ, ਇਹ ਬੇਈਮਾਨੀ ਤੋਂ ਹਾਰਦੀ ਨਹੀਂਗੀ।
ਤੇ ਤੁਸੀਂ ਇਹ ਗਾੜੀ ਹੱਥ ਵਧਾ ਲਓ।
ਇਹ ਥੋ ਇਹ ਥੋੜੀਆਂ ਬੇਈਮਾਨੀਆਂ ਕਰਦੇ ਆ।
ਜਦੋਂ ਮੈਂ ਤੈਨੂੰ ਕਿਹਾ ਸੀ, ਤੈਨੂੰ ਮੈਂ ਇੰਨੀ ਗੱਲ ਕਹਿਤੀ ਸੀ ਵੀ ਜਦੋਂ ਉਹ ਸਹੁੰ ਖਾਣ ਨੂੰ ਤਿਆਰ ਆ, ਫੇਰ ਕਿਉਂ ਤੂੰ ਉਹ ਗੱਲ ਨੂੰ ਬਾਰ-ਬਾਰ ਨਹੀਂ ਨਾ ਬੁਲਾਇਆ?
ਮੰਮੀ ਤੈਨੂੰ ਵਿੱਚ ਮੈਂ ਬੁਲਾਇਆ?
ਨਾ ਤੈਨੂੰ ਰੱਬ ਤੇ ਵੀ ਯਕੀਨ ਹੈ ਨਹੀਂ, ਤੈਨੂੰ ਸਹੁੰ ਤੇ ਵੀ ਯਕੀਨ ਹੈ ਨਹੀਂ, ਤੈਨੂੰ ਹਾਊ ਕਾਹਦੇ ਤੇ?
ਤੇਰਾ ਖੱਪ ਪਾ ਕੇ ਲੋਕਾਂ ਨੂੰ ਨਾ ਸੁਣਾਓ ਚੰਗਾ।
ਮੈਨੂੰ ਨਹੀਂ ਹੈਗਾ ਯਕੀਨ।
ਤੂੰ ਤੇ ਲੁੱਤਰੋ ਲੁੱਤਰ ਲੁੱਤਰ ਚਲਾਈ ਜਾਣੀ ਆਪਦੀ।
ਆਪਣੇ ਨਾ ਜਿਹੜੇ ਹੱਥ ਹੱਥ ਵਾ ਨਾ ਗਾਂਹ ਤੋਂ ਕੰਟਰੋਲ 'ਚ ਰੱਖਿਓ, ਹੱਥ ਮੈਨੂੰ ਵੀ ਚੁੱਕਣੇ ਆਉਂਦੇ, ਇਹਦਾ ਮਤਲਬ ਇਹ
ਇਹ ਸੱਚੀ ਆ, ਅਸੀਂ ਝੂਠੇ ਆ, ਇਹ ਸੱਚੀ ਆ।
ਹੱਥ ਕੰਟਰੋਲ 'ਚ ਰੱਖਿਆ ਤੇ ਆਹ ਵੇਖ ਲਾ ਫਿਰ, ਆ ਵੀ ਆਊਗਾ।
ਨਹੀਂ ਹੈ ਵੀ ਜੇ ਮੈਂ ਚੁੱਪ ਵਾਂ।
ਗੁਰਮੀਤ ਕੀ ਕਰਦੀ ਆ ਪੁੱਤ, ਆਖੇ ਲੱਗਿਆ ਕਰ ਤੂੰ, ਮੇਰੇ ਕਹਿਣੇ ਤੇ ਮੰਨਿਆ ਕਰ, ਮੇਰਾ ਕਹਿਣਾ ਕਿਉਂ ਨਹੀਂ ਮੰਨਦੀ ਹੁੰਦੀ
ਮੰਮੀ ਇਹਨੂੰ
ਕਦੀ ਤੁਹਾਡੇ ਬੰਦੇ ਨੇ ਹੱਥ ਚੁੱਕ ਲਿਆ ਮੇਰੇ ਬੰਦੇ ਤੇ, ਬਾਅਦ ਚ ਤੁਸੀਂ ਮੇਰੇ ਤੇ ਹੱਥ ਚੁੱਕ ਲਿਆ, ਆਪਾਂ ਹੀ ਨਵੇਂ ਛਿੱਤਰ ਖਾਣ ਜਾ।
ਤੂੰ? ਨਹੀਂ ਮੇਰੀ ਗੱਲ ਸੁਣ, ਤੇ ਚੁੱਪ ਕਰ ਜਾ,
ਆਹ ਮਾਤਾ ਚੁੱਪ ਕਰ, ਨਿਕਲ ਇੱਥੋਂ,
ਨਹੀਂ ਤੂੰ
ਧੱਕੇ ਕਿੱਥੋਂ ਮਾਰਦੀ
ਵਿੱਚ ਬੋਲੀ ਜਾਂਦੀ ਆ।
ਕਿੱਦਾਂ ਧੱਕੇ, ਨਹੀਂ ਤੂੰ ਧੱਕੇ ਕਿੱਦਾਂ ਵਡੇਰੀ ਨੂੰ ਧੱਕੇ ਮਾਰਦੀ? ਤੂੰ ਮੇਰੇ ਨਾਲ ਵੇਖ।
ਆਹੋ ਕਦੀ ਆਪਣਾ ਬੰਦਾ ਗਾਂਹ ਕਰ ਲਾ ਤੇ ਆਪ ਹੋ ਜਾ ਰਹਿੰਦੀ ਖੁੰਦੀ।
ਤੈਨੂੰ
ਲੈ ਜਾ ਮਾਤਾ
ਤੇਰਾ ਬੰਦਾ ਵੀ ਕਾਹਦੀ
ਮੈਂ ਨਹੀਂ
ਨੂੰ ਵੀ ਅੰਦਰ।
ਗਾ?
ਬਚ ਜਾ ਬਾਅਦ ਚ ਤੈਨੂੰ ਦੱਸ ਪਤਾ ਦਊਂ ਤੈਨੂੰ ਮੈਂ।
ਹਾਂ ਤੇ ਮੈਂ ਵੀ ਗਾੜੀ ਘੱਟ ਨਹੀਂ ਆ ਹੁਣ।
ਆਹੋ, ਤੂੰ ਤੇ ਘੱਟ ਹੈ ਹੀ ਨਹੀਂ, ਪਰ ਤੈਨੂੰ ਘੱਟ
ਹਾਂ
ਤੂੰ ਤਾਂ ਸਵਾ ਸ਼ੇਰਾ ਘੱਟ ਕਿਉਂ ਹੋਣਾ, ਤੂੰ ਘੱਟ ਕਿਹੜੀ ਗੱਲੋਂ ਆ?
ਕਰਨਾ ਪੈਣਾ ਹੈ, ਘੱਟ ਤੈਨੂੰ ਕਰਨਾ ਪੈਣਾ ਹੈ। ਜਾ ਵਗਦੀ ਹੋ।
ਮਾ ਹਾਂ ਤੁਸੀਂ ਚੱਲ ਜਾਓ, ਆਪਣੀ ਕਰਤੂਤ ਵੀ ਦੱਸ ਦਿਆ ਕਰੋ ਨਾ ਵੀ ਕੂੜਾ ਬੂਹੇ ਗਾੜੀ ਉਹਨਾਂ ਤੇ ਲਾਉਣ ਡਈ ਆ।
ਲਾਇਆ ਮੈਂ ਚੁੱਕ ਲਾ, ਲਾਇਆ ਈ, ਲਾ ਲਾ ਜੋਰ, ਜਾ ਲਾ ਲਾ ਜੋਰ।
ਹਾਂ ਆਪਣੀ ਕਰਤੂਤ ਤੇ ਦੱਸਣੀ ਨਾ ਹੋਈ
ਮੰਮੀ ਆ, ਹੁਣ ਮੈਂ ਰੋਜ਼ ਇੱਥੇ ਕੂੜਾ ਲਾਇਆ ਕਰਨਾ ਈ।
ਤੇ ਚੁੱਕ ਕੇ ਮੈਂ ਇੱਥੇ ਲਾ ਦਿਆ ਕਰਨਾ, ਮੇਰੇ ਕਿਹੜੇ ਹੱਥ ਹੈ ਨੀ ਗਾੜੀ।
ਤੇਰੇ ਹੱਥ ਨਹੀਂ, ਤੇਰੇ ਭੰਨੂ ਹੱਥ ਮੈਂ ਚੰਗੀ ਤਰ੍ਹਾਂ।
ਮੈਨੂੰ ਵੀ ਭੰਨਣੇ ਆਉਂਦੇ, ਤੋੜ ਕੇ ਵਿਖਾਉ ਮੈਂ ਵੀ ਹੱਥ 'ਚ ਫਿਰ। ਪੁੱਤ, ਮੇਰੀ ਗੱਲ ਸੁਣ ਲਾ, ਤਾਈ ਮੰਮਾ ਨੂੰ ਬਿਲਕੁਲ ਨਹੀਂ ਖਵਾਉਣਾ, ਠੀਕ ਹੈ? ਹਾਂ,
ਰੱਖ ਲੈ, ਰੱਖ ਲੈ ਸਾਂਭ ਕੇ ਇਹਨੂੰ, ਅੰਦਰੋਂ ਬਾਹਰ ਨਾ ਨਿਕਲ ਦਈ।
ਨਹੀਂ ਕੱਢਣਾ ਮੈਂ, ਤੁਹਾਡੇ ਤੋਂ ਹੀ
ਬੜੀ ਸੋਹਣੀ ਅਕਲ ਦੇਣ ਡਈ ਉਹਨੂੰ।
ਰਾਮਜ਼ਾਦੀ ਨਾ ਹੋਵੇ ਤੇ।
ਕਰਤੂਤਾਂ ਸਿੱਖੀਆਂ ਮੈਂ।
ਹਾਂ, ਤੈਨੂੰ ਤਾਂ ਕਰਤੂਤ ਕੋਈ ਆਉਂਦੀ ਨਹੀਂ ਆ।
ਆ ਪੁੱਤ, ਬੈਠੀਆਂ ਰਹੋ ਇੱਥੇ।
ਢੱਕ ਲੈ, ਢੱਕ ਲੈ, ਆਵਾਜ਼ ਨਾ ਬਾਹਰ ਆਵੇ। ਬੇਸ਼ਰਮ ਕਿਸੇ ਥਾਂ ਦੀ। ਉਹਨੂੰ ਚੁੰਮਦੇ ਚੱਟਦੇ ਰਹੇ, ਤੈਨੂੰ ਸਭ ਚੇਤੇ ਭੁੱਲ ਗਏ ਤੈਨੂੰ। ਦੁਖੀ ਕਰ ਰੱਖਿਆ ਮੰਮੀ ਇਹ ਬੁੱਢੀ ਨੇ ਤੇ।
ਉਹ ਆਪਣੇ ਆਪ 'ਚ ਸਮਝਦੀ ਆ ਵੀ ਮੈਂ ਹੀ ਆ, ਚਾਤਰਪੁਣਾ ਮੇਰੇ 'ਚ ਹੀ ਆ।
ਚਾਤਰਪੁਣਾ ਕੀ, ਇਹਦਾ ਅੱਡ ਹੋਣ ਨੂੰ ਜੀ ਕਰਦਾ ਈ, ਤਾਂ ਇਹ ਗੱਲਾਂ ਏਦਾਂ ਕਰਦੀ ਬੈਠੀ।
ਨਾਲੀ ਇੱਥੇ ਸੁੱਟੀ ਵੇਖ, ਡੰਡ ਲਾਈ ਪਈ ਇੱਧਰ, ਏਦਾਂ ਹੀ ਖਰਾਬ ਹੋਣੀ ਇੱਥੇ।
ਤੇ ਸਿੱਧੀ ਸਿੱਧੀ ਕਹਿ ਦੇ ਮੈਨੂੰ ਅੱਡ ਕਰ ਦੋ, ਫਿਰ ਲੜਾਈ ਕੀ ਕਰਨ ਨੂੰ ਕਰਦੀ ਆ?
ਤੇ ਆਖ ਤੇ ਦਿੱਤਾ ਸੀ ਉਹਨੇ ਉਦਣ ਤੁਹਾਨੂੰ, ਹੋਰ ਕੀ ਕਰਨਾ ਸੀ ਉਹਨੇ?
ਕੀ ਗੱਲ ਹੋ ਗਈ ਆ
ਹੁਣ
ਗੱਲਾਂ ਜਿਹੜੀਆਂ ਰੋਜ਼ ਹੁੰਦੀਆਂ ਉਹ ਹੋਈਆਂ ਕਿ ਹੋਰ ਗੱਲ ਕਿਹੜੀ ਹੋਈ ਆ?
ਹੁਣ? ਕੀ ਗੱਲ ਹੋ ਗਈ ਆ?
ਹਾਰਦੀ ਨੀ ਉਹ ਗੱਲ ਤੋਂ। ਮੈਂ ਡਈ ਹਾਂ ਝਾੜੂ ਲਾਉਣ ਤੇ ਥਾਂ ਥਾਂ ਤੇ ਮੁੰਡੇ ਨੇ ਬਾਜੀਆਂ ਖਿਲਾਰੀਆਂ ਹੁੰਦੀਆਂ, ਘੰਟਾ ਨੂੰ ਚੀਜ਼ਾਂ ਚੁੱਕਦਿਆਂ ਲਾਓ ਤੇ ਮੁੜ ਕੇ ਝਾੜੂ ਲਾਓ। ਮੈਂ ਝਾੜੂ ਨਾਲ ਹੀ ਪਰਾਂ ਕਰਤੀਆਂ ਵੀ ਆਪੇ ਸੇਕ ਲੱਗੂਗਾ ਤੇ ਚੁੱਕੂਗੀ। ਤੁਸੀਂ ਬੇਈਮਾਨੀਆਂ ਕਰਦੇ ਜੇ ਹਨਾ, ਵੇਖੋ ਝਾਤੀ ਮਾਰ ਕੇ ਤੁਸੀਂ ਕਿੱਦਾਂ ਜੇ ਆਪਣੇ ਆਪ 'ਚ, ਮਤਲਬ ਇਸ ਗੱਲ ਤੋਂ ਹਾਰਦੀ ਨਹੀਂ ਵੀ ਤੁਸੀਂ ਬੇਈਮਾਨੀ ਕਰਦੇ ਜੇ।
ਉਹਨੂੰ ਇੰਨਾ ਵੀ ਨਹੀਂ ਪਤਾ ਵੀ ਮੈਂ ਕਰਨ ਕੀ ਡਈ ਆ, ਕਰਦੀ ਕੀ ਆ, ਕੁਛ ਨਹੀਂ ਆ।
ਦੋਵੇਂ ਜਿਹੜੇ ਨਾ ਇੱਕੇ ਰੱਸੇ ਤੇ ਹੋ ਗਏ ਆ। ਉਹਨਾਂ ਦੋਵਾਂ ਜਣਿਆਂ ਨੂੰ ਇਹੋ ਲੱਗਦਾ ਵਾ ਵੀ ਪਤਾ ਨਹੀਂ ਇਹਨਾਂ ਨੇ ਕੀ ਕਰ ਲਿਆ ਤੇ ਕੀ ਨਹੀਂ ਕੀਤਾ।
ਆਹ ਤੇ ਜਿਹੜੇ ਰੱਸੇ ਹੋ ਗਏ ਤੇ ਉਸੇ ਰੱਸੇ ਨਾਲ ਮੈਂ ਫਾਹ ਲਾਊਂ ਇਹਨਾਂ ਨੂੰ, ਵੇਖੀ ਤੇ ਸਹੀ।
ਆਹ ਦਿਮਾਗ ਹਿੱਲ ਗਿਆ ਦੋਵਾਂ ਦਾ।
ਮੈਂ ਮੰਮੀ ਕਰਕੇ ਚੁੱਪ ਕਰ ਰਹਿਨੀ।
ਕੋਈ ਵੱਡੇ ਛੋਟੇ ਦੀ ਸ਼ਰਮ ਨਹੀਂ ਰਹਿ ਗਈ ਉਹਨਾਂ ਨੂੰ ਵੀ ਵੱਡੇ ਨੂੰ ਕਿੱਦਾਂ ਬੋਲਣਾ ਵਾ, ਕਿੱਦਾਂ ਨਹੀਂ ਬੋਲਣਾ। ਮੰਮੀ ਨੂੰ ਵੀ ਇੱਕੇ ਟੱਕ ਬੋਲਦਾ ਵਾ, ਉਦਾਂ ਹੀ ਉਹ ਬੋਲਦੀ ਗੱਲ।
ਆਹੋ, ਮੰਮੀ ਨੂੰ ਆਂਦੀ ਆ ਗਿਆ ਤੇਰਾ ਸਪੋਰਟਰ। ਮੈਂ ਤੇ ਮੰਮੀ ਕਰਕੇ ਚੁੱਪ ਕਰ ਰਹੀ ਨੀ, ਮੰਮੀ ਨੇ ਆਖਣਾ ਦੋਵੇਂ ਇੱਕੋ ਜਿਹੀਆਂ ਹੋ ਗਈਆਂ ਕੰਜਰੀਆਂ, ਕੰਜਰਾਂ ਵਾਂਗੂ ਰੌਲਾ ਪਾਇਆ ਹੁੰਦਾ ਇਹਨਾਂ ਨੇ ਆਪਦੇ ਘਰ। ਮੈਂ ਤਾਂ ਤਾਂ ਕਰਕੇ ਚੁੱਪ ਕੀਤੀ ਰਹੀ ਵੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹਨੂੰ ਜਿੰਨਾ ਚਿਰ ਇੱਟ ਦਾ ਜਵਾਬ ਪੱਥਰ 'ਚ ਨਾ ਨਾ ਦਿੱਤਾ, ਇਹਨੇ ਸੁੱਤਰ ਨਹੀਂ ਆਉਣਾ।
ਜਿੰਨੀ ਗੱਲ ਸਾਡੇ ਘਰ ਦੀ ਕਿਤੇ ਬਾਹਰ ਨਹੀਂ ਜਾਂਦੀ ਸੀ ਨਾ, ਤੇ ਹੁਣ ਓਨਾ ਹੀ ਰੌਲਾ ਬਾਹਰ ਪੈ ਜਾਂਦਾ ਪਿਆ।
ਉਹਨਾਂ ਗਲੀ 'ਚ ਨਿਕਲ ਜੋਗੇ ਨਹੀਂ ਆ, ਉਹਨਾਂ ਪੈ ਗਿਆ ਰੌਲਾ।
ਹਾਂ,
ਇਹ ਆ ਵੀ ਅੱਗੇ ਵਿੱਥ ਨਹੀਂ ਹੈਗੀ ਤੁਹਾਡੇ ਵਿੱਚ, ਹੁਣ ਤੇ ਮੈਂ ਅਲੱਗ ਅਲੱਗ ਫਿਰਦੀਆਂ ਵੀ।
ਮੈਂ ਤਾਂ ਬਾਹਰੋਂ ਆਉਣਾ ਵਾ ਤੇ ਬਾਹਰਲੇ ਬੰਨੇ ਨਾ। ਹਾਂ,
ਮੈਂ ਛੱਡਤੀ ਇੱਕ ਕੰਨ ਤੇ ਅੱਜ ਛੱਡਤੀ ਮੈਂ।
ਤੇ ਛੱਡ ਦੇਣੀ, ਫੜ ਲੈਣੀ, ਧੂ ਲੈਣੀ ਫੜ ਕੇ ਇੱਕ ਵਾਰੀ ਤੋਂ, ਫਿਰ ਗੱਲਾਂ ਗਾਣੀਆਂ ਕਰਦੀ ਮੰਮੀ ਨੂੰ ਪੈਂਦੀ ਹੈ ਗਾਣੀਆਂ, ਧੂ ਲੈਣੀ ਇੱਕ ਵਾਰੀ ਫੜ ਕੇ।
ਮ- ਆਹੋ, ਮੰਮੀ ਨੂੰ ਵੀ ਗਾਂਹ ਹੋ ਕੇ ਪੈ ਗਈ।
ਹਾਂ,
ਫਿਰ ਮੈਂ ਮੰਮੀ ਨੂੰ ਕੀਤਾ ਪਛਾਣ, ਮੈਂ ਕਿਹਾ ਆ ਤੂੰ ਮੇਰੇ ਨਾਲ ਵੇਖ।
ਇਸੇ ਗੱਲੋਂ ਤੇ ਮੈਂ ਲੜਿਆ ਉਧਰ, ਹੋਰ ਕਿਹੜੀ ਗੱਲੋਂ ਲੜਿਆ? ਵੀ ਇਸੇ ਗੱਲੋਂ ਤੇ ਮੈਂ ਗੱਲ ਪਿਆ ਵੀ ਤੂੰ ਮੰਮੀ ਨੂੰ ਕਿੱਦਾਂ ਬੋਲਦਾ ਵਾ।
ਅੱਗੇ ਤੇ ਆਂਦੀ ਸੀ ਮਨੀ ਮੈਨੂੰ ਅੱਡ ਹੀ ਕਰ ਦੋ, ਅੱਜ ਕਹਿੰਦੀ ਵੀ ਜਾਓ ਤੁਸੀਂ, ਤੇ ਅਸੀਂ ਕਿੱਥੇ ਜਾਈਏ ਦੱਸ? ਇਹਨੂੰ ਘਰ ਦੇ ਦਈਏ ਚਾਹੇ ਕੱਲੀ ਘਰ ਦੀ
ਆਹ ਇਹਨੂੰ ਘਰ ਦੇ ਦੇ, ਇਕੱਲੀ ਘਰ ਦੀ ਮਾਲਕਣ ਵਾ।
ਆਪਣਾ ਆਪਣਾ ਇਹਨੂੰ ਚੇਤਾ ਭੁੱਲ ਗਿਆ, ਜਿੱਦਾਂ ਦਸ ਦਸ ਹਜ਼ਾਰ ਆੜਤੀਆਂ ਕੋ ਲਿਆ ਕੇ ਕਾਪੀਆਂ ਤੇ ਚਾੜ ਦਿੰਦਾ ਸੀ ਤੇ ਉਹਦਾ ਹਿਸਾਬ ਕਿਤਾਬ ਹੀ ਕੋਈ ਨਹੀਂ।
ਮਾਲਕ ਐਡੀ। ਅਜੇ ਤਾਂ ਦਸ ਹਜ਼ਾਰ ਹੀ ਚਾੜਿਆ ਸੀ, ਕੀ ਪਤਾ ਕਿੰਨੇ ਕੁ ਲਿਆ ਕੇ ਖਾਦੇ ਸੀ ਉਥੋਂ।
ਆਹ ਉਹ ਬੇਈਮਾਨੀਆਂ ਮੁੱਕ ਗਈਆਂ। ਕਿੰਨੇ ਖਾਦੇ ਆ, ਕਿੰਨੇ ਖਾਦੇ ਲਿਆ ਲਿਆ ਕੇ।
ਇਹ ਬੇਈਮਾਨੀਆਂ ਕਰਦੇ ਆ ਤੇ ਇਹਨਾਂ ਨੂੰ ਸ਼ੱਕ ਪੈਂਦਾ ਸਾਡੇ ਤੇ, ਗੱਲ ਹੋਰ ਕੋਈ ਨੀ ਗੀ।
ਜਿਹੜਾ
ਜਿਹੜਾ ਬੰਦਾ ਬੇਈਮਾਨੀ ਕਰਦਾ ਹੋਵੇ ਨਾ, ਪਤਾ ਵੀ ਉਹਨੂੰ ਹੁੰਦਾ ਬੇਈਮਾਨੀ ਹੁੰਦੀ ਕੀ ਚੀਜ਼ ਵਾ।
ਆਹੋ
ਸੱਚੀ ਮੈਂ ਤੇ ਇੰਨੀ ਤੰਗ ਆ ਚੁੱਕੀ ਆ ਨਾ ਮੰਮੀ, ਮੇਰਾ ਤੇ ਜੀ ਨਹੀਂ ਕਰਦਾ ਵੀ ਮੈਂ ਇਹ ਘਰ ਦੇ ਵਿੱਚ ਰਵਾਂ। ਮੇਰਾ ਤੇ ਜੀ ਕਰਦਾ ਵੀ ਉੱਥੇ ਬਾਹਰ-ਬਾਰ ਇੱਕ ਪਾ ਕੇ ਝੋਪੜੀ ਜੀ ਤੇ ਬਹਿ ਰਵਾਂ ਗਲੀ ਦੇ ਵਿੱਚ।
ਆਹ ਬਾਰ ਬਾਰ ਬਹਿ ਜਾ ਤੂੰ, ਉਹਨਾਂ ਨੂੰ ਹੋਰ ਦੇ ਦੇ, ਇਹਨੂੰ ਘਰ ਦੇ ਦੇ, ਛੱਡ ਦੇ।
ਉਹ ਤੇ ਅੱਗੇ ਕੁਛ ਚਾਹੁੰਦੇ ਆ ਤੇ ਉਹ ਕੁਛ ਤੂੰ ਕਰਨ ਡਈ ਆ।
ਹਾਂ, ਉਹਦੇ ਅੱਗੇ ਹੀ ਚਾਹੁੰਦੀ ਆ ਵੀ ਘਰ ਛੱਡ ਦੇਣ, ਕੋਈ ਗੱਲ ਨਹੀਂ ਆ, ਗੱਲ ਕਰਦੇ ਛੱਡ ਦੇ।
ਉਹ ਕੁਛ ਤੇ ਅੱਗੇ ਉਹ ਚਾਹੁੰਦੀ ਆ ਵੀ ਜਾਣ ਘਰੋਂ ਨਿਕਲ ਜਾਣ, ਖਹਿੜਾ ਛੁੱਟੇ ਇਹਨਾਂ ਦੇ ਗਲੋਂ ਲੱਥਾਂ ਲੱਥੇ ਸਾਡੇ।
ਹਾਂ, ਛੱਤ ਤੋਂ ਪਾਣੀ ਨਿਕਲਿਆ ਨਹੀਂ ਜਿਹੜਾ ਉੱਤੋਂ ਦੀ ਉਹ ਗੁੱਠਿਆਂ ਬਾਬੂ ਜੀ ਗਿਆ ਕਿ ਨਹੀਂ ਗਿਆ ਉੱਤੇ?
ਮੈਨੂੰ ਨਹੀਂ ਪਤਾ ਗਿਆ ਕਿ ਨਹੀਂ ਗਿਆ, ਮੈਂ ਨਹੀਂ ਵੇਖਿਆ।
ਆਹ ਉਹਨੂੰ ਕੀ ਮਤਲਬ ਹੈ ਇਹ ਕੰਮ ਨਾਲ? ਮੈਂ ਵੇਹਨਾ ਰੋਜ਼ ਉੱਤੇ ਜਾ ਕੇ।
ਉਹਨੂੰ ਕੰਮ ਨਾਲ ਮਤਲਬ ਥੋੜਾ ਵਾ।
ਡਿੱਗ ਪੈਣ ਰਹਿ ਜਾਣ, ਉਹਨਾਂ ਨੂੰ ਕੀ ਆ।
ਆ ਉਹਨੂੰ ਵੀ ਵਿਹਲੇ ਲੰਮੇ ਪੈਣ ਨੂੰ ਉਹ ਚੁੱਕਣਾ ਦੇਈ ਜਾਵੇ ਤੇ ਉਹ ਲਈ ਜਾਵੇ, ਬਸ ਇਹੋ ਕੰਮ ਇਹਨਾਂ ਦੇ, ਹੋਰ ਕੰਮ ਕੀ।
ਚੁੱਕਣਾ ਤੋਂ ਬਗੈਰ ਹੈਗਾ ਵੀ ਕੁਛ ਹੈਗਾ ਵਾ, ਸਰੀਕੇ ਬਾਜ਼ੀਆਂ ਹੀ ਇਹਨਾਂ ਕੋਲ।
ਜਾਓ ਤੁਸੀਂ ਵੇਖ ਆਓ।